ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ ਤੇ ਤਿੰਨੇ ਸੂਏ ਸਵਾਏ। ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ। ਤੇ ਪਹਿਲਾਂ ਬੋਰਡ ਵੱਲ ਝਾਤੀ ਮਰਾ ਦਈਏ। Wahla dairy farm ਤੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਆ। ਤੇ ਕਰੀਏ ਵੀਰ ਦੇ ਨਾਲ ਗੱਲਬਾਤ ਤੇ ਫਿਰ ਪੁੱਛਦੇ ਇਹਨਾਂ ਦੀ ਡਿਟੇਲ। ਆਇਓ ਭਾਜੀ।
ਹਾਂਜੀ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਸ਼ਾਇਦ ਇਹ ਠੀਕ ਠਾਕ ਹੈ ਭਾਜੀ।
ਚਲੋ ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ।
ਹੜ ਵਾਹ। ਹਾਂਜੀ, ਹੋਰ ਸੁਣਾਓ?
ਤੇ ਕਿਰਪਾ ਵਾਹਿਗੁਰੂ ਦੀ ਕਿਰਪਾ ਪੂਰੀ ਭਾਜੀ।
ਹਾਂਜੀ,
ਆਜੋ ਭਾਜੀ।
ਆ ਜਾਓ।
ਚਲੋ ਭਾਜੀ, ਮੈਂ ਨਹੀਂ ਅੱਗੇ।
ਹਾਂ, ਨਹੀਂ ਆ ਜਾਓ।
ਤੇ ਦੱਸ ਦਈਏ ਵੀਰ ਜੀ ਨਾਮ ਐਡਰੈਸ।
ਨਾਮ ਐਡਰੈਸ ਉਹੀ ਪੂਰਾ ਜਿਹੜਾ ਐਡਰੈਸ ਸਾਰਾ ਆਪਣਾ,
ਉਹੀ।
ਠੀਕ ਹੈ, ਠੀਕ ਹੈ ਜੀ, ਉਹੀ ਠੀਕ ਹੈ ਜੀ ਬਗੀਚੇ।
ਐਡਰੈਸ ਉਹੀ ਆਪਣਾ, ਪਿੰਡ ਸਿਰਫ ਅਜਨਾਲਾ ਆਪਣਾ।
ਠੀਕ ਹੈ ਜੀ।
ਹਾਂ, ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਬਗੀਚੇ ਭਾਈ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ?
ਬਸ ਵਧੀਆ ਭਾਜੀ। ਹੋਏ ਬਾਬਾ ਜੀ ਤੋਂ?
ਵਧੀਆ ਚਾਹੀਦਾ। ਹਾਂਜੀ ਭਾਜੀ, ਕਿਰਪਾ ਵਾਹਿਗੁਰੂ ਦੀ।
ਠੀਕ ਹੈ, ਠੀਕ ਹੈ। ਹੋਰ ਸੁਣਾਓ? ਚਲ ਕਿਰਪਾ ਹੀ ਚਾਹੀਦੀ ਆ। ਸੋਨੂ ਵੀ ਤੂੰ ਸੁਣਾ, ਠੀਕ ਹੈ ਸਿਹਤਾਂ?
ਵਧੀਆ ਭਾਈ ਜੀ, ਵਧੀਆ। ਮੈਂ ਨਾ ਮਾਂ ਦੀ ਕਿਰਪਾ ਬਾਬੇ ਸ਼ਹੀਦਾਂ ਦੀ, ਤਾਂ ਮੈਂ ਨਾ ਤੁਹਾਡੇ ਆਸਰੇ ਨਾਲ ਕੋਈ ਗੱਲ ਹੀ ਨਹੀਂ।
ਕੋਈ ਤੰਗੀ ਪਰੇਸ਼ਾਨੀ? ਮਹਾਰਾਜ ਦਾ ਆਸਰਾ ਹੁੰਦਾ ਕਿ ਨਹੀਂ?
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਹਾਂ,
ਠੀਕ ਹੈ ਕਿ ਨਹੀਂ?
ਨਹੀਂ, ਬਿਲਕੁਲ ਸਹੀ ਗੱਲ ਹੈ।
ਆਸਰਾ ਗੁਰੂ ਰਾਮਦਾਸ ਦਾ, ਹਰ ਇੱਕ ਦਾ ਭਲਾ ਕਰੇ
ਗੁਰੂ ਰਾਮਦਾਸ, ਬਾਕੀ ਚਲੋ ਭੈਣ ਭਰਾਵਾਂ ਦਾ ਵੀ ਹੁੰਦਾ।
ਭਲਾ
ਹਾਂਜੀ ਹਾਂਜੀ।
ਮਹਾਰਾਜ, ਕਿ ਨਹੀਂ?
ਮਹਾਰਾਜ।
ਬਿਲਕੁਲ।
ਤੇ ਦੱਸੋ ਭਾਜੀ ਪਹਿਲੇ ਨੰਬਰ ਤੇ
ਇਹ ਵੀ
ਅੱਜ ਪੀਸ ਲਿਆਂਦੇ
ਫਿਰ।
ਬੂਰੀ ਮੈਂ ਸੂਈ ਜੇ,
ਨਗੀਨੇ, ਨਗੀਨੇ ਲਿਆਂਦੇ ਸੋਨੂੰ ਵੀਰ।
ਹਾਂਜੀ, ਨਗੀਨੇ ਨਗੀਨੇ।
ਬੂਰੀ ਮੈਂ ਸੂਈ ਜੇ।
ਅੱਛਾ ਜੀ,
ਇਹਨੂੰ ਕੋਈ ਲਾ ਲੇ ਭਾਈ, ਆਪਾਂ ਪੁੱਛੀ ਆ, ਇਹਨੂੰ ਕੋਈ ਲਾ ਲੇ ਦੋ ਮਹੀਨੇ ਲਾ ਲੇ, ਕੋਈ ਤਿੰਨ ਲਾ ਲੇ, ਕੋਈ ਡੇਢ ਲਾ ਲੇ, ਠੀਕ ਹੈ ਨਾ ਗੱਲ?
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਉਹਦਾ ਕਿੰਨੇ ਕੁ ਚਿਰ ਦੀ ਮਹੀਨੇ ਡੇਢ ਦੀ ਹੋਊ?
ਇਹ ਡੇਢ ਕੁ ਮਹੀਨੇ ਦੀ ਹੈਗੀ ਆ।
ਹਾਂ, ਇੰਨੀ।
ਅੱਛਾ ਜੀ।
ਹਾਂ, ਗੱਲ ਭਾਈ ਦੱਸੀ ਚੰਗੀ ਦੀ ਆਵੇ, ਗੱਲ ਦੱਸੀ ਚੰਗੀ।
ਨਹੀਂ, ਬਿਲਕੁਲ ਸਹੀ ਗੱਲ ਹੈ।
ਮੁੜ ਕੇ ਕੋਈ ਮੇਰਾ ਵੀਰ ਕਵੇ ਪੰਦਰਾਂ ਦਿਨ ਪਕੜਨਾ, ਵੀਹ ਦਿਨ ਕਰਨਾ। ਹੜ ਆ ਵੇਖੋ, ਆਵੇ
ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਹੈ ਜੀ।
ਹੂੰ ਸੋਨੂੰ ਵੀਰ, ਦੁੱਧ ਕਿੰਨਾ?
ਤੇ ਹਾਂ, ਦੁੱਧ ਕੋ ਭਾਜੀ ਆ ਵੇਖੋ, ਦੁੱਧ ਕੋ ਲੀਟਰ ਆ ਵੇਖੋ।
ਠੀਕ ਹੈ ਜੀ।
ਹਾਂ,
ਲਓ ਜੀ, ਆਹ ਲਓ, ਬੂਸ਼ੀ ਨੂੰ ਪੂਰਾ ਚੱਟਣ
ਲੈ ਵੜ
ਆ ਵੇਖੋ, ਇੱਧਰ ਵੇਖੋ।
ਦੀ ਆ।
ਇੱਧਰ ਟੱਕ ਰਹੀ।
ਹਾਂ, ਹਾਂਜੀ ਹਾਂਜੀ।
ਸੋਨੂੰ ਵੀਰ ਜੀ, ਦੁੱਧ ਕਿੰਨਾ ਜੀ ਦੱਸੋ?
ਦੁੱਧ ਵੀਰ ਜੀ ਹੋਊਗਾ ਸੱਤ ਕਿਲੋ, ਸੱਤਾਂ ਤੋਂ ਬਾਹਰ ਹੋਵੇ ਭਾਵੇਂ, ਪਰ ਆਪਾਂ ਸੱਤਾਂ ਤੋਂ ਅੰਦਰ ਕਹਿ ਕੇ ਸਾਢੇ ਛੇ ਵਜੇ, ਪੌਣੇ ਸੱਤ ਕਿਲੋ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਜਿਹਦਾ ਕਿ ਮੁੜ ਕੇ ਭਾਜੀ ਘਰ ਦਾ ਲਾਮਾ ਦਿੰਦਾ, ਕਿਸੇ ਘਰ ਜਾ ਕੇ ਡੰਗਰ ਕਰ ਜਾਂਦਾ ਉਪਰੀ ਥਾਂ।
ਨਹੀਂ, ਬਿਲਕੁਲ ਸਿਆਣੀ ਗੱਲ, ਸਿਆਣੀ ਗੱਲ ਹੈ, ਸਿਆਣੀ ਗੱਲ ਹੈ।
ਹਾਂ ਹਾਂ,
ਨਹੀਂ ਘਟ ਜਾਂਦਾ ਵੀ।
ਲਓ ਜੀ, ਸੱਤਾਂ ਤੋਂ ਬਾਹਰ ਉੱਪਰ ਸਾਢੇ ਛੇ ਦੀ ਗਰੰਟੀ ਆ ਫੀ।
ਚੁਆਈ ਇੱਕ ਨੰਬਰ ਦੀ ਹੋਊਗੀ।
ਠੀਕ ਹੈ ਜੀ। ਕਿੰਨਵਾਂ ਸੂਆ ਸੂਈ ਭਾਜੀ?
ਸੂਆ ਦੂਜਾ ਜੀ।
ਸੂਆ ਦੂਸਰਾ ਸੂਈ ਜੇ। ਬਾਕੀ ਫੇਸ ਕੁਆਲਿਟੀ ਤੇ ਕੱਦ ਵਜਨ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ।
ਅੱਜ ਵੀ ਇਹਨੇ ਵਧੀਆ ਚਲੀਆਂ
ਆਹੋ,
ਲਓ ਜੀ, ਕੋਕੇ ਪੀਸ ਹੀ ਦਿਖਾਉਣੇ ਆ।
ਵੀਰ, ਬਣੀ ਨਹੀਂ ਇਹਦੇ।
ਨਹੀਂ ਬਣੀ ਨਹੀਂ ਅਜੇ,
ਚਲੋ ਗਾਂਹ ਕੋਈ ਭਰਾ ਸਾਂਭਣ ਵਾਲਾ ਲੈ ਗਿਆ ਤੇ ਝੋਟੀ ਚੰਗੀ ਆ। ਸੂਈ ਨੂੰ ਕੋਈ ਆਪਣੀ ਸਮਝਣਾ ਡੇਢ ਲਾ ਲੇ, ਬਾਈ ਕਹਿੰਦਾ ਕਿ ਦੋ ਲਾ ਲੇ।
ਠੰਡੀ ਧੀਰੀ ਬੜੀ ਆ।
ਬਾਕੀ ਥਾਣ ਜਿਹੜਾ ਨੋਕ ਵਾਲਾ ਲੱਗਾ ਵਾ, ਚੱਡੇ ਦੀਆਂ ਸਫਾਈਆਂ ਤੁਹਾਨੂੰ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ।
ਵੇਖੋ ਗੱਡੀ ਮਾਰੋ।
ਤੇ ਥਾਣ ਜਿਹੜਾ ਕੱਲਾ ਕੱਲਾ ਲੱਗਾ ਵਾ, ਐਨ ਨੋਕ ਵਾਲਾ ਥਾਣ ਆ।
ਹਾਂ,
ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧੋਂ ਜ਼ਰੂਰ ਵਾਜੂਗੀ ਕਰਮ ਵਾਲੀ।
ਆਹ ਵੇਖੋ, ਇੱਛਾ ਬੜਾ ਕਰਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਆਹ ਵੇਖੋ
ਓਏ ਹਟਦੀ ਨਹੀਂ ਕਰਨੀ।
ਧਾਰ ਤੇ ਮਿਲਦੀ ਹਰ ਭਾਜੀ?
ਧਾਰ ਦੀ।
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਮਗਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਆ। ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ।
ਸਾਢੇ ਛੇ ਮੰਨ ਕੇ ਭਰਾ ਜਿਹੜਾ ਮਰਜ਼ੀ ਖਰੀਦ ਲੈ, ਝੋਟੀ ਬਹੁਤ ਹੀ ਚੰਗੀ ਹੈ।
ਆਨੇ ਆਪਾਂ ਭਾਈ ਘਰ ਦੀ ਦੱਸਾਂ ਕਿਉਂ ਆਈ ਆ, ਸਾਡੇ ਕੋਲ ਡੰਗਰ ਆਏ ਹੋਏ ਆ, ਮੁੜ
ਆਓ।
ਹਾਂਜੀ ਹਾਂਜੀ।
ਕੇ ਬੁਰਾ ਲੱਗਦਾ ਡੰਗਰ ਐਵੇਂ ਵੀਰ ਨੂੰ ਕਿਸੇ ਦਸ ਕਹਿ ਦਈਏ, ਨੌ ਕਹਿ ਦਈਏ, ਮੁੜ ਕੇ ਚੰਗਾ ਲੱਗਦਾ ਬੰਦਾ।
ਨਹੀਂ, ਬਿਲਕੁਲ ਸਿਆਣੀ ਗੱਲ ਆ, ਸਿਆਣੀ ਗੱਲ।
ਅਗਲੇ ਦੇ ਪੈਸੇ ਹੁੰਦੇ ਹੱਕ ਦੇ, ਇੱਕ ਕਿਲੋ ਤੱਕ ਫਰਕ ਪੈ ਜਾਏ ਉੱਪਰ ਜਾ ਕੇ ਉਹਦੀ ਸੌ ਨਹੀਂ ਦਿੰਦੇ ਆਪਾਂ।
ਹਾਂਜੀ। ਠੀਕ ਆ, ਠੀਕ ਆ।
ਹਾਂ, ਆਹ ਵੇਖੋ ਇੱਧਰ ਲਿਆਵਾ, ਬੜਾ ਕਰਦੀ ਹੈ।
ਤੇ ਮੁੱਲ ਭਾਜੀ ਇਹਦਾ? ਠੀਕ ਹੈ ਜੀ।
ਮੁੱਲ ਮੁੱਲ ਹਾਂ ਨਾ ਕਰਦੀ ਹੈ ਭਾਈ, ਦੇ ਦਈਏ ਬਹੱਤਰ ਦੀ।
ਹਾਂਜੀ।
ਬਹੱਤਰ ਦੀ ਕਰ ਦਈਏ, ਨਿਗਾਹ ਜਿਹਾ ਮਾਰ ਦੇਣਾ, ਸੱਤਰ ਅੰਦਰ ਕਰ ਦਈਏ।
ਹਾਂ, ਅੰਦਰ ਨਾ ਕਰੀਏ, ਵੇਖੋ ਥਾਂ ਤੇ ਵੇਖੋ ਕੀ ਚੀਜ਼ ਲੱਗਾ ਝੋਟੀ।
ਨਹੀਂ, ਥਣ ਚੰਗਾ, ਝੋਟੀ ਵੀ ਚੰਗੀ ਆ।
ਝੋਟੀ ਬਹੁਤ ਚੰਗੀ ਆ।
ਆਹੋ, ਖਾਣ ਥੁਣ
ਚਲੋ ਕਰ ਦੋ ਮਾਨ ਤਾਨ ਵੀਰਾਂ ਭਰਾਵਾਂ ਦਾ, ਕਿਰਾਏ ਭਾੜੇ ਤੁਹਾਨੂੰ ਪਤਾ ਪੈ ਜਾਂਦੇ, ਬਾਕੀ ਥਣ ਥੁਣ ਵੀ ਕੋਈ
ਵੀਰ ਜੀ ਪੂਰੇ ਸੱਤਰ ਦੀ ਦੇ ਦਈਏ।
ਨਹੀਂ ਕਰ ਦੋ ਅੰਦਰ।
ਕਰ ਦਈਏ ਅੰਦਰ ਥੋੜੇ ਬਹੁਤੇ ਭਾਵੇਂ ਕਰ ਦੋ। ਚਲਾ ਰੋ ਭਾਜੀ ਮਾਨ ਤਾਨ ਫਿਰ।
ਹੁਣ ਵੀਰ ਜੀ ਮਾਤਾ ਦਾ ਕੰਮ ਆ, ਸਤੱਤਰ ਦੀ ਦੇ ਦਈਏ, ਹੋਰ
ਸਤੱਤਰ ਦੀ,
ਸਤੱਤਰ ਦੀ।
ਸਤਾਹਠ ਦੀ।
ਸਤਾਹਠ ਦੀ।
ਹਾਂ,
ਜੱਗੇ ਵੀਰ, ਹਾਂ ਨਾ ਹੀ ਆ, ਸੌ ਰੁਪਇਆ ਛੋਟ ਹੀ, ਪੈਂਹਠ ਹਜ਼ਾਰ ਚ।
ਹਾਂਜੀ। ਠੀਕ ਹੈ ਭਾਜੀ। ਲਓ ਜੀ, ਪੈਂਹਠ ਹਜ਼ਾਰ ਦੀ।
ਆ ਵੇਖੋ ਵੀਰ ਨੇ ਮੁੱਲ ਛੋੜਿਆ ਕਰਤਾ ਜੇ।
ਹਾਂ, ਨਹੀਂ, ਵਧੀਆ ਮੁੱਲ ਹੈ ਯਾਰ, ਕਿਉਂਕਿ ਹੁਣ ਨਾ ਮੇਰਾ ਵੀਰ ਕੋਈ ਚਲੋ ਕਹੇ, ਮੁੱਲ
ਹੁਣ ਨਹੀਂ ਭਾਜੀ ਕੋਈ ਤੰਗੀ ਹੈ ਵੀ ਬੁਰੀ ਜੇ,
ਹਾਂਜੀ ਹਾਂਜੀ।
ਬਿਲਕੁਲ ਜਾਇਜ਼ ਪਾਤਾ ਝੋਟੀ ਸਾਹਮਣੇ।
ਬਿਲਕੁਲ ਬੁਰੀ, ਉਹ ਸੌ ਵਾਲਾ ਛੋਟ ਵਾਲਾ ਕੰਮ ਹੀ ਹੋਣਾ।
ਜਾਇਜ਼ ਜਾਇਜ਼ ਬਿਲਕੁਲ ਹੀ।
ਪਿਓਰ ਨੀਲੀ ਰਾਵੀ ਵੇਲੋ, ਖੁਰਾਂ ਖਰਾਂ ਤੋਂ ਲੈ ਕੇ ਆਇਆ,
ਠੀਕ ਹੈ, ਠੀਕ ਠੀਕ ਹੈ, ਠੀਕ ਆ।
ਹਾਂ, ਸਾਰੀ।
ਸਹੀ ਹੈ ਨਾ?
ਲਓ ਜੀ, ਇੱਕੇ ਝੋਟੀ ਦੇ ਵਿੱਚ ਤੁਹਾਨੂੰ ਦੋਵੇਂ
ਝੋਟੀ ਸਾਫ ਹੈ, ਜਿਹੜਾ ਮਰਜ਼ੀ ਕੋਈ ਮੰਨ ਲੇ।
ਹਾਂ, ਆ ਇੱਥੇ ਰੱਖ ਦਈਏ ਮਰਜੀ।
ਨਿਸ਼ਾਨੀਆਂ ਜਿਹੜੀਆਂ ਮਿਲ ਗਈਆਂ ਵਾ, ਨੀਲੀ ਤੇ ਬੂਰੀ।
ਰੱਖ ਲਓ, ਟੰਗ ਦੋ ਇੱਧਰ ਟੰਗ।
ਹਾਂ, ਅੱਜ ਮਾਰ ਕੇ ਆਏ
ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਕਰਾ ਸਕਦੇ ਆ ਆਪਾਂ ਲਾਗੇ ਤੋਂ। ਝੋਟੀ ਚੰਗੀ ਆ, ਅੱਖ ਜਿਹੜੀ ਬੜੀ ਪਿਆਰੀ ਆ।
ਇਹ ਕੁੱਤੇ ਬੜੇ ਆ ਯਾਰ ਸਾਡੇ ਨਾ ਉਹ ਗੇਟ ਖੁੱਲਾ ਬੜਾ ਸੀ, ਤਾਂ ਹੀ ਟੰਗ ਛੱਡੀ ਦੀ ਹੈ।
ਆ ਕੁੱਤੇ ਲੈ ਜਾਂਦੇ
ਠੀਕ ਆ, ਠੀਕ ਆ।
ਹਾਂ,
ਦੂਜੇ ਨੰਬਰ ਤੇ ਨੀਲੀ ਰਾਵੀ ਆ ਗਈ।
ਨੀਲੀ ਰਾਵੀ ਆ ਗਈ।
ਕਿਵੇਂ ਭਾਜੀ ਇਹ?
ਇਹ ਕੋ ਭਾਈ ਦੁੱਧ ਉਹ ਸੱਤ ਕਿਲੋ ਕੰਡੇ ਚਾੜ ਕੇ, ਕੋਈ ਦੋ ਡੰਗ ਮਿਲੇ, ਤਿੰਨ ਡੰਗ ਮਿਲੇ
ਅੱਛਾ ਜੀ।
ਬੋਲਾ ਜੀ
ਦੁੱਧ ਲਾ ਲੈ, ਕੋਈ ਬੋਲਾ ਲਾ ਲੈ। ਆਹ ਜਵਾਕ ਦਾ ਆਹ ਵੇਖੋ,
ਠੀਕ ਹੈ ਜੀ, ਬਿਲਕੁਲ ਤਾਜ਼ਾ ਬੱਚਾ ਜੇ।
ਨਾ।
ਆਹ ਵੇਖੋ, ਇਹ ਨਾੜੂ ਨਾਲ ਨਾਲ ਹੀ ਨਾ ਜਾ।
ਕੱਟਾ ਕੱਟੀ ਭਾਜੀ?
ਆ ਜੀ ਕੱਟਾ ਜੀ, ਇਹ ਕੱਟੀ ਜੀ, ਕੱਟੀ ਜੀ, ਕੱਟੀ ਜੀ।
ਠੀਕ ਹੈ ਜੀ, ਮੇਲ ਕਾਫ ਜੇ, ਬਿਲਕੁਲ ਤਾਜ਼ਾ ਬੱਚਾ ਵਾ। ਕੱਟੀ ਜੇ, ਡਬਲ ਫਾਇਦਾ ਆ ਗਿਆ ਜੇ, ਪਿੱਛੇ ਫੀਮੇਲ ਕਾਫ, ਬਿਲਕੁਲ ਹੀ ਤਾਜ਼ਾ ਤੇ ਦੁੱਧ ਸੱਤ ਲੀਟਰ ਇਹਦੇ ਕੋਲ ਵੀ ਤਿਆਰ ਆ।
ਹਜੇ ਭਾਈ ਬੋਲਿਆ ਸਾਹਿਬ ਜੀ, ਵੇਲੋ ਪਿਓਰ ਨੀਲੀ ਦੀ ਜੇ ਤੇ ਕੋ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਵੀ ਚੰਗਾ ਵਾ ਕਰਮ ਵਾਲੀ ਦਾ, ਪਿਓਰ ਨੀਲੀ ਦਾ।
ਆ ਵੇਲੋ ਪਰਲੇ ਥਾਂ ਦੀ ਇਹ ਜਮਾਂਦਰੂ ਤਿੰਨ ਜੀ, ਮਗਲੇ ਥਾਂ ਦੀ।
ਅੱਛਾ ਜੀ। ਮਗਰਲੇ ਥਾਂ ਦੀ ਬਹਿਣੀ ਤੋਂ ਦੂਜਾ ਸਾਈਡ ਹੈ ਨਾ।
ਹਾਂ,
ਠੀਕ ਹੈ ਜੀ। ਸੂਆ ਭਾਜੀ?
ਸੂਆ ਦੂਜਾ ਲਾ ਲੇ, ਤੀਜਾ ਲਾ ਲੇ ਭਾਜੀ, ਐਵੇਂ ਆਪਾਂ ਕਹਿ ਦਈਏ ਪਹਿਲਾ ਆ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ ਤੇ ਹੈ ਵੀ ਸਿੰਗਲ ਹੱਡੀ ਆ।
ਆ ਜੀ ਬੱਚਾ। ਹਾਂਜੀ, ਇਹਦਾ ਆਹ ਬੱਚਾ ਤਾਜ਼ਾ ਸੂਈ ਨੂੰ ਪੰਜਵਾਂ ਚੌਥਾ ਦਿਨ ਹੋਇਆ ਜੀ।
ਸੱਤ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ। ਆਹ ਵਾਲਾ ਜਵਾਕ ਜਿਹੜਾ। ਠੀਕ ਹੈ ਜੀ, ਬੌਲਾ ਹੀ ਆ ਜੇ ਕਿ।
ਹਾਂ, ਅੱਖਾਂ ਵੇਖੋ ਬਿੱਲੀਆਂ ਹੁੰਦੇ ਆਓ, ਅੱਖਾਂ ਅੱਖਾਂ ਵੇਖੋ ਕਿੰਨੀਆਂ ਸੋਹਣੀਆਂ ਜੀ, ਪਿਓਰ ਬਿੱਲੀਆਂ ਅੱਖਾਂ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ। ਠੀਕ ਹੈ, ਲਓ ਜੀ, ਮਣਕੀ ਆ, ਅੱਖ ਆ
ਮੋਛ ਵਾਲੀ
ਇਹਦਾ ਮੁੱਲ ਆਪਾਂ ਇਦਾਂ ਦਾ
ਗਈ ਜੇ।
ਬੱਗੀ ਮੋਛ ਵਾਲੀ,
ਕਰਨਾ ਵਾ, ਮਤਲਬ ਕਿ ਹੋ ਗਏ ਉਹਨੇ ਦੀ ਆ।
ਅੱਛਾ ਜੀ।
ਹਾਂ
ਕੱਦ ਚੰਗਾ ਵੀਰ।
ਠੀਕ ਹੈ, ਲਓ ਜੀ, ਅੱਜ ਵੀ ਓਨੇ ਦੀ ਤੇ ਚੋ ਚਵਾ ਕੇ ਬਾਅਦ ਚ ਓਨੇ ਦੀ।
ਹਾਂ ਭਾਈ, ਹੁਣ ਨਾ ਕੱਲ ਪਰਸੋਂ ਮਹੀਂ ਮੇਰੇ ਕੋਲ ਆਈ ਸੀ, ਏਡੀ ਮਹੀਂ ਮੈਂ ਬਵੰਜਾ ਹਜ਼ਾਰ ਦੀ ਦਿੱਤੀ ਦੋ ਨੰਬਰ 'ਚ, ਦੁੱਧ ਨਹੀਂ ਹੈਗਾ ਸਾਡੇ ਸੌਦੇ ਅੱਡੇ 'ਚ ਪਾਈ ਸੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤਿੰਨ ਥਣ ਭਾਜੀ ਓਕੇ, ਕੋਈ ਧਾਰ ਨਾ ਮਾਰੇ, ਤਿੰਨਾਂ ਥਣਾਂ ਫੁੱਲ ਚਵਾਈ ਓਕੇ, ਭਾਵੇਂ ਗੱਡੀ ਤੋਂ ਲਾਹ ਕੇ ਪਾਸ ਕਰ ਲੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਇੱਕ ਉਹ ਬਹਿਣੀ ਵਾਲੇ ਥਾਂ ਤੋਂ ਬਹਿਣੀ ਦੂਜੇ ਬੰਨੇ ਜਮਾਂਦੂ ਤਿੰਨ ਜੀ।
ਉਹ ਦਿਖਣ ਡਿਆ ਨਹੀਂ।
ਠੀਕ ਹੈ, ਠੀਕ ਹੈ। ਲਓ ਜੀ, ਹਵਾਨੇ ਤੇ ਵੀ ਡੱਬ ਹੈਗੇ ਤੇ ਆਹ ਵਾਲਾ ਥਣ ਤੁਸੀਂ ਵੇਖ ਸਕਦੇ ਜਿਹੜਾ ਛੋਟਾ ਵਾ, ਬਹਿਣੀ ਤੋਂ ਦੂਜਾ ਸਾਈਡ ਇੱਕ
ਹਾਂ ਹਾਂ
ਦੱਸੋ ਮੁੱਲ ਸੁਣ
ਬਹਿਣੀ ਵਾਲਾ। ਤੇ ਇਹਦਾ ਭਾਜੀ ਕਿੰਨਾ ਕਰਨਾ ਮੁੱਲ?
ਵੀਰ ਜੀ, ਮੁੱਲ ਭਾਵੇਂ ਕਰਾ ਲਓ ਸੱਠ ਤੇ ਭਾਵੇਂ ਕਰਾ ਲਓ ਬਾਹਠ, ਪਚਵੰਜਾ ਹਜ਼ਾਰ ਦੀ ਦੇ ਦਈਏ।
ਅੱਛਾ ਜੀ।
ਹਾਂ ਨਹੀਂ, ਇਹ ਵੀ ਆਪਣੀ ਗਰੰਟੀ ਜੇ, ਸਾਰਾ ਸੂਆ ਚੋ ਕੇ ਗਰਮੀਆਂ ਪੰਜਾਹ ਹਜ਼ਾਰ ਦੀ ਮੇਰਾ ਵੀ ਰੱਖਾਂ ਮੀਡੀਆ ਜਦੋਂ ਮਰਜ਼ੀ ਮੈਨੂੰ ਘੱਲ ਦੇ।
ਅਠਵੰਜਾ ਦੀ। ਅੱਛਾ ਜੀ। ਹਾਂਜੀ। ਲਓ ਜੀ।
ਇਹ ਤੇ ਗੱਲ
ਪੰਜਾਹ ਦੀ ਇਹ ਨਹੀਂ ਉਦਾਂ ਆਪਾਂ ਸੌਦੇ ਅੱਡੇ 'ਚ ਪਾਵਾਂਗੇ, ਨਗਦ ਪੰਜਾਹ ਦੀ ਮਰਜ਼ੀ ਘੱਲ ਦੇ ਸਾਨੂੰ।
ਹਾਂਜੀ।
ਕਿੰਨੇ ਵੀਰ ਕਿਹਾ ਦੇ?
ਠੀਕ ਹੈ, ਠੀਕ ਹੈ।
ਛਪੰਜਾ ਦੀ ਕਿਹਾ ਜੇ,
ਅਠਵੰਜਾ ਹਜ਼ਾਰ ਦੀ ਕਹਿੰਦੇ।
ਥੋੜਾ ਜਿਹਾ ਕਰ ਦਈਏ ਹੋਰ।
ਦੱਸੋ ਤੁਸੀਂ।
ਹਾਂ ਨਾ ਹੀ ਕਹਦਾ, ਦੋ ਹਜ਼ਾਰ ਵੀ ਛੱਡ ਦੂੰਗਾ
ਹਾਂ ਨਾ ਕਰ।
ਛਪੰਜਾ ਦੀ।
ਪੰਜਾ ਦੀ। ਹਾਂ ਨਾ ਹੀ, ਠੀਕ ਹੈ ਵੀਰ ਜੀ।
ਛਪੰਜਾ ਦੀ ਬਿਲਕੁਲ ਧੱਕਾ ਹੋਇਆ ਜੀ ਹੈ।
ਚੱਲ ਕੋਈ ਦੇ ਦਈਏ ਯਾਰ ਵੀਰ ਵੀਰ ਨੂੰ।
ਸੱਜਰ ਸੂਈ ਆ, ਬੋਲਾ ਆ ਬੋਲਾ।
ਨਹੀਂ, ਇਹ ਗੱਲ ਹੈਗੀ ਆ
ਇਹ ਗੱਲ ਹੀ
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ,
ਜੱਗੇ ਵੀਰ, ਚਲੋ
ਜਿਹੜੇ ਵੀਰ
ਕੋਈ ਵੀ ਸ਼ੱਕ ਨਹੀਂ।
ਭਰਾ ਸਾਡੀ ਮੋੜਦਾ ਨਹੀਂ ਆ।
ਜਿਹੜੇ ਵੀਰ ਕੋ ਮੱਝ ਆਈ ਆ, ਜਮਾਂਦਰੂ ਨੇ ਤਿਲ ਕਹੀ ਆ, ਅਸੀਂ ਤੇਰਾਂ ਚੌਦਾਂ ਨੇ ਤੇ ਦਸ ਕਿਲੋ ਦੁੱਧ ਪਾਈ ਉਹਨਾਂ ਕੰਡੇ ਚਾੜ ਕੇ ਮਿਲਦੀ ਜੇ, ਤੇ ਬਾਰੋਂ ਦਾ ਮਹੀਨੇ ਡੇਢ ਮਹੀਨੇ ਬਾਅਦ ਜਾਂਦੀ ਫਿਰ ਹਰ ਵੇ ਆਈ ਹੈ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਹਰ ਵਰੇ ਆਈ ਜੇ।
ਹਾਂ,
ਬਾਕੀ ਹਵਾਨੇ ਤੇ ਵੀ ਡੱਬ ਡੁੱਬ ਆ ਗਏ।
ਬਾਕੀ ਇਹ ਵੀ ਆਪਾਂ ਨੇ ਆ, ਚਲੋ ਮਹਾਰਾਜ ਕਰੇ ਘਰ ਜਾ ਕੇ ਬਣੇ ਵਧੀਆ ਆ।
ਹਾਂਜੀ।
ਪੰਜਾਹ ਦੀ ਸਾਰਾ ਸੂਆ ਚੋ ਗਿਆ ਨੂੰ ਪੰਜਾਹ ਦੀ ਮਰਜ਼ੀ ਕਰਦੇ, ਦੁੱਧ ਹੋਵੇ ਥੱਲੇ ਨਾ ਹੋਵੇ।
ਠੀਕ ਹੈ, ਠੀਕ ਹੈ, ਠੀਕ।
ਚੱਲ ਕੋਈ ਨੀ ਜੱਗੇ ਵੀਰ, ਹਾਂ ਨਾ ਹੀ ਆ ਇਹਨੇ ਦੀ।
ਹਾਂ ਨਾ ਇੱਕ ਵੀਰ ਨੇ ਕਹਿਤੀ ਹੁਣ ਕਿੰਨੇ ਕਹਤੀ?
ਲਓ ਜੀ, ਹਾਂ ਨਾ ਹੀ ਬਾਈ ਕਹਿੰਦਾ ਕਿ ਛਪੰਜਾ ਹਜ਼ਾਰ ਦੀ ਦੇ।
ਪੰਜਾ ਦੀ।
ਛਪੰਜਾ ਹਜ਼ਾਰ ਦੀ। ਹਾਂ ਨਾ ਹੀ ਭਾਈ ਹੋਣੀ ਜੀ ਹੁਣੇ।
ਹਾਂ, ਬਸ ਬਸ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਹੀ ਜਾਇਜ਼।
ਚਾਰੂ ਬੜੀ ਜੱਗੇ ਵੀਰ ਵੇ।
ਆਓ ਵੇਖੋ,
ਠੀਕ ਹੈ। ਲਓ ਜੀ, ਚਾਰੂ ਚੂਰੂ ਵੀ ਵਧੀਆ ਵਾ।
ਹਾਂ,
ਇਹ
ਚਾਰੂ ਪਸ਼ੂ ਦਾ ਬਹੁਤ ਹੀ ਵਾਧਾ ਵਾ ਕਿ ਚਲੋ ਦੁੱਧ ਵੀ ਉਹਨੇ ਕੱਢਣਾ ਜਿਹੜਾ ਚਾਰੂ ਆ।
ਇਹ ਪਰਸੋਂ ਸੂਈ ਹੈ ਭਾਜੀ, ਇਹਦਾ ਬੱਚਿਆਂ ਨਾੜੂ ਨਾਲ ਹੀ ਵੇਖੋ।
ਅੱਛਾ ਜੀ। ਠੀਕ ਹੈ। ਲਓ ਜੀ, ਇਹ ਵੀ ਬਿਲਕੁਲ ਤਾਜ਼ੀ ਸੂਈ ਆ।
ਇਹ ਕਿੰਨਾ ਸੂਆ ਸੋਨੂੰ?
ਸੂਆ ਇਹ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਐਵੇਂ ਆਪਾਂ ਕੋ ਕਹੀਏ।
ਝੋਟੀ ਹੁੰਦਾ ਨਾ
ਹਾਂ, ਦੂਜੇ ਹੋਣੀ ਹੈ।
ਠੀਕ ਹੈ। ਲਓ ਜੀ, ਬਾਈ ਆਂਦਾ ਆਪਣੀ ਸਮਝ ਨਾਲ ਹੀ ਤੁਸੀਂ ਵੇਚ ਸਕਦੇ ਜੇ।
ਇਹਦੀ ਗਰੰਟੀ ਹੈਗੀ ਹੈ ਭਾਜੀ। ਇਹ ਇਹ ਆਂਦੇ ਦੁੱਧ ਦੁੱਧ ਦਸਾਂ ਤੋਂ ਬਾਹਰ ਜਾਂਦੀ ਜੇ, ਦਸਾਂ ਤੋਂ ਬਾਹਰ ਚ ਆਇਆ।
ਬਿਲਕੁਲ ਤਾਜ਼ੀ ਸੂਈ, ਇਹ ਵੀ ਸਿੰਗਲ ਹੱਡੀ। ਅੱਛਾ ਜੀ।
ਵੇਖੋ ਇੱਧਰ ਦੇਖੋ, ਨਾੜੂ ਸਿੱਧਾ
ਉਹ ਜੱਗੇ ਵੀਰ, ਨਾੜੂ ਦੇ ਵਿੱਚ।
ਠੀਕ ਆ।
ਨਾਲ ਜਾਓ।
ਲਓ ਜੀ, ਨਾੜੂ ਵੀ ਨਾਲ ਹੀ ਆ, ਬਿਲਕੁਲ ਤਾਜ਼ਾ ਬੱਚਾ।
ਆਹ ਵੇਖੋ, ਹਾਂ, ਪਰਸੋਂ ਸੂਈ ਜੇ।
ਠੀਕ ਹੈ ਜੀ। ਇਹ ਕੱਟਾ ਹੈ?
ਹਾਂ, ਇਹ ਕੱਟਾ ਵੇ ਸਾਲਾ,
ਵੇਖ ਲਿਓ ਜੀ।
ਪਰਸੋਂ ਸ਼ਾਮੀ ਸੂਈ ਜੇ ਕੱਟਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ।
ਹਾਂ, ਔਰ ਵੇਖੋ ਬੱਚੇ ਦਾ ਕਿੰਨਾ ਕਰਦੀ ਹੈ।
ਇਹਦੇ ਕੋਲ ਕਿੰਨਾ ਤਿਆਰ ਭਾਜੀ?
ਹਾਂ,
ਹਾਂਜੀ, ਇਹਦੇ ਕੋਲ ਭਾਈ ਅੱਠ ਕਿਲੋ ਲੀਟਰ ਮਾਰ ਕੇ ਤਿਆਰ ਹੋਊਗਾ।
ਇਹਦੇ ਕੋਲ? ਲਓ ਜੀ, ਇਹਦੇ ਕੋਲ ਆ।
ਦੋ ਡੰਗ ਚੋਵੇ ਮੇਰੇ ਘਰ ਤੈਨੂੰ ਬੋਲਾ ਅੱਠ ਕਿਲੋ ਹੋਊਗਾ।
ਅੱਛਾ ਜੀ।
ਹਾਂ,
ਲਓ ਜੀ, ਇਹਦੇ ਕੋਲ ਅੱਠ ਲੀਟਰ ਬੌਲਾ ਹੀ ਬੌਲਾ ਤਿਆਰ ਆ ਕਰਮ ਵਾਲੀ ਦੇ ਕੋਲ। ਥਣ ਭਾਂਡਾ ਜਿਹੜਾ ਇਹਦਾ ਵੀ ਚੰਗਾ ਵਾ। ਥਣ ਇਹਨੂੰ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ। ਚਲੋ ਕੋਈ ਭਰਾ ਸੇਵਾ ਵਾਲਾ ਖੜੇ ਤੇ ਦੁੱਧ ਚੰਗਾ ਕੱਢੀ ਜਾਊਗੀ। ਲਓ ਜੀ, ਮਗਰਲੀ ਸਾਈਡ ਤੋਂ ਚੈੱਕ ਕਰ।
ਇਹ ਭਾਈ ਹੁਣ ਵੇਖਾ, ਹੁਣ ਤਾਂ ਗਰਮੀ ਹੈਗੀ ਆ, ਇਹ ਤਾਂ ਗਰਮੀ ਚੋਣ ਵਾਲੀਆਂ ਸਾਰੀਆਂ ਗਰਮੀਆਂ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਚੱਡਾ ਜਿਹੜਾ ਸਫਾਈਆਂ ਦੇ ਵਿੱਚ ਵੇਖ ਸਕਦੇ ਤੁਸੀਂ, ਅੱਠ ਲੀਟਰ।
ਇਹ ਮੈਂ ਬਾਰਾਂ ਵਜੇ ਮੇਰੇ ਕੋਲ ਆਈ ਆ, ਉਦੋਂ ਮੈਂ ਦੋ ਡੇਢ ਦੋ ਕਿਲੋ ਚੋਕ ਲਿਆਂਦਾ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ,
ਇਹਦਾ ਭਾਜੀ ਮੁੱਲ?
ਇਹਦਾ ਮੁੱਲ ਹਾਂ ਨਾ ਜੀ, ਇਹਦਾ ਮੁੱਲ ਕਰਦਾ ਮੈਂ ਛਿਆਹਠ ਹਜ਼ਾਰ ਰੁਪਈਆ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਪੈਂਹਠ ਦੀ ਭਾਈ ਦੀ।
ਠੀਕ ਹੈ ਜੀ। ਕਿੰਨੇ ਕੁ ਦੀ ਦੇ ਦੇਣੀ?
ਇਹਦਾ ਕਿ ਮੱਝ ਸੂਈ, ਤਾਜੀ ਸੂਈ ਆ, ਚਵਾਈ ਇੱਕ ਨੰਬਰ ਦੀ ਲੱਗੀ ਮੱਝ ਨੂੰ।
ਹਾਂਜੀ।
ਆ ਵੇਖੋ, ਇਹ ਲਾ ਕੇ ਮਾੜਾ ਵੇਖੋ, ਆ ਵੇਖੋ, ਇੱਧਰ ਵੇਖੋ।
ਠੀਕ ਹੈ। ਲਓ ਜੀ, ਚੱਡਾ ਵੇਖ ਸਕਦੇ ਤੁਸੀਂ, ਬਹੁਤ ਹੀ ਸਫਾਈਆਂ ਦੇ ਵਿੱਚ ਆ।
ਇਹ ਚੰਗੀ ਹੈ ਝੋਟੀ,
ਠੀਕ ਹੈ ਜੀ, ਠੀਕ ਹੈ।
ਹਾਂ,
ਕਰ ਦਈਏ ਥੋੜਾ ਜਿਹਾ।
ਕਰ ਲਓ ਤੁਸੀਂ।
ਕਿੰਨੇ ਗਏ ਵੀਰ ਨੇ?
ਛਿਆਹਠ
ਪੈਂਹਠ ਛਿਆਹਠ ਦੀ, ਪੈਂਹਠ ਦੀ ਕਿਹਾ ਮੈਂ।
ਪੈਂਹਠ ਦੀ ਜੱਗੇ ਵੀਰ, ਚੱਲ ਚੌਂਹਠ ਦੀ ਦੇ ਦਿੰਦੇ, ਠੀਕ ਹੈ ਵੀਰ।
ਪੈਂਹਠ ਦੀ। ਅੱਛਾ ਜੀ।
ਹਾਂ ਨਾ ਵੀਰ ਦਾ ਮਾਲਕ ਹਜ਼ਾਰ ਤਰੇਹਠ ਹਜ਼ਾਰ ਦੀ ਹਾਂ ਨਹੀਂ ਦੇਵਾਂਗੇ।
ਤਰੇਹਠ ਹਜ਼ਾਰ।
ਲਓ ਜੀ, ਤਰੇਹਠ ਹਜ਼ਾਰ ਦੀ ਚੰਗੀ ਆ।
ਚੰਗੀ ਝੋਟੀ ਤਾਜੀ ਆ, ਬਹੁਤ ਸਾਫ ਆ।
ਬਾਕੀ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਊਗੀ।
ਚਲੋ ਇਹ ਆ ਵੀ ਸਾਰੀਆਂ ਗਰਮੀਆਂ ਚ ਹੋ ਗਏ ਵੀ ਨਾ ਕੋਈ
ਬਿਲਕੁਲ ਸਹੀ ਗੱਲ ਹੈ ਭਾਜੀ।
ਭਾਜੀ ਜਿਹੜਾ ਕਿਸੇ ਨੂੰ ਲਾਮਾ ਦੇਣਾ ਬਾਅਦ ਚ
ਘਾਟਾ ਨਹੀਂ।
ਹਾਂਜੀ ਹਾਂਜੀ।
ਮੋੜ ਮੜਾਈ ਵਾਲਾ ਕੰਮ ਉਹ ਨਹੀਂ ਬਾਅਦ ਚ ਹੁੰਦਾ, ਸਿੱਧੀਆਂ ਗੱਲਾਂ।
ਨਹੀਂ, ਸਿਆਣੀ ਗੱਲ ਆ, ਸਿਆਣੀ।
ਆ ਜਗਣਾ ਨਿੱਕੇ ਨਿੱਕੇ ਬੱਚੇ ਆ, ਆਹ ਤਿਲ ਜੇ ਦੁੱਧ ਸੱਤ ਕਿਲੋ ਜੇ, ਉਹਦੇ ਕੋਲ ਦੁੱਧ ਅੱਠ ਕਿਲੋ ਜੇ, ਚਾਰੇ ਥਾਂ ਜੇ, ਮੁੜ ਕੇ ਸਾਡਾ ਹੀ ਭਾਈ ਡੰਗਰ ਨਹੀਂ ਵੇਖਦਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਬਿਲਕੁਲ ਜੀ।
ਆਪਣੀ ਸਮਝ ਨਾਲ ਕੋਈ ਖੜੇ ਤੇ ਬੇਸ਼ੱਕ ਭਾਵੇਂ ਨਾ ਖੜੇ, ਸਿੱਧੀਆਂ ਗੱਲਾਂ ਜੀ।
ਠੀਕ ਹੈ ਜੀ। ਨਹੀਂ, ਬਿਲਕੁਲ ਸਿਆਣੀ ਗੱਲ ਆ।
ਐਵੇਂ ਕਿਸੇ ਮਾੜਾ ਨਾ ਕਹਿਣਾ ਭਾਈ ਮਾੜਾ।
ਕੋਈ ਖੜਦਾ ਤੇ ਜਾਂਦੇ ਰੋਜ਼ ਪਸ਼ੂ।
ਹਾਂ,
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸਵੇਰ ਵਾਲੀ ਦਾ ਸੋਨੂੰ ਵੀ ਝੋਟੀ ਦਾ ਕਿੱਦਾਂ ਸੀ ਅੱਜ ਵਾਲੀ ਨੀਲੀ ਰਾਵੀ
ਉਹ ਝੋਟੀ ਦੇ ਦਸ ਮਿੰਟ ਲੱਗੇ ਤੇ ਪਹਿਲੇ ਫੋਨ ਤੇ ਵੇਖੀ ਕਰਮ ਵਾਲੀ ਉਹ।
ਅੱਛਾ ਜੀ।
ਫੋਨ ਕਿੰਨੇ ਕੁ ਅੱਜ ਆਏ ਜਿਹਦੀ ਲਾਈਵ ਚਵਾਈ ਕਰਾਈ ਅੱਜ?
ਫੋਨ ਤੇ ਬਾਅਦ ਇੱਕ ਬੜਾ ਛੱਡ ਦੋ ਗੱਲਾਂ, ਫੋਨ ਤੇ ਬਹੁਤ ਜ਼ਿਆਦਾ ਆਇਆ।
ਅੱਜ
ਅੱਛਾ ਜੀ।
ਮੈਂ ਨਾ Wahla dairy farm ਦੇ ਤਾਕੀ ਪਾਈ ਜਾਂਦੇ ਤੇ।
ਨਹੀਂ, ਕਿਰਪਾ ਵਾਹਿਗੁਰੂ ਦੀ, ਬੜਾ
ਹਾਂ,
ਬੜੀ ਕਿਰਪਾ ਗੁਰੂ ਰਾਮਦਾਸ ਦੀ ਹੈ।
ਭਰਾ ਪਿਆਰ ਬਖਸ਼ਦੇ ਆ।
ਮੈਂ ਨਾ ਮਹਾਰਾਜ ਦੀ ਕਿਰਪਾ ਆ।
ਬਾਕੀ ਇਹ ਆ ਵੀ ਇਦਾਂ ਹੀ ਆ ਵੀ ਮੁੱਲ ਜਾਇਜ਼ ਆ ਨਾ।
ਬਾਕੀ ਮੇਰਾ ਵੀਰ ਇਹ ਆ, ਆਪਣੀ ਕੋਈ ਚੈੱਕ ਪਾਸ ਕਰਾਇਆ ਕਰਨ, ਜਿਹੜੀ
ਹਾਂਜੀ ਹਾਂਜੀ,
ਹੂੰ ਬਸ
ਦੋ ਦੀ ਆਪਾਂ ਭਾਈ ਦੋ ਹੀ ਦੱਸਾਂਗੇ।
ਬਿਲਕੁਲ ਸਿਆਣੀ ਗੱਲ ਹੈ।
ਜਿਹੜੀ ਢਾਈਆਂ ਦੀ ਉਹਦਾ ਕਿਉਂ ਹੁਣ ਆਪਾਂ ਕਹਿ ਦਈਏ ਪੰਜਾਂ ਮਹੀਨੇ ਗੱਭਣੇ ਹੋਵੇ ਤਿੰਨਾਂ ਦੀ, ਭਾਜੀ ਅਗਲਾ ਅਗਰ ਸਾਹਮਣੇ ਦੇ ਹਿਸਾਬ ਲੈਂਦਾ ਨਗਰ,
ਹਾਂਜੀ, ਤਿੰਨਾਂ ਦੀ।
ਲੈਂਦਾ
ਮੁੜ ਕੇ ਅਗਲੇ ਤਿੰਨ ਤਿੰਨ ਮਹੀਨੇ ਸਾਹਮਣੇ ਪੱਠੇ ਪਾਉਂਦੇ ਰਹਿੰਦੇ ਆ।
ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ।
ਉਹੀ ਆਪਾਂ ਤੇ ਗੱਲ ਕਰਦੇ
ਹਾਂਜੀ ਹਾਂਜੀ
ਮੈਂ ਇਹੋ ਹੱਥ ਜੋੜ ਕੇ ਬੇਨਤੀ ਹੈ ਨਾ, ਮੇਰਾ ਵੀਰ ਆਪਣਾ ਡਾਕਟਰ ਲਿਆ ਕਰੋ, ਚੈੱਕ ਕਰਾਇਆ ਕਰੋ, ਦੋਵਾਂ ਦੀ ਡਾਕਟਰ ਆਪਣੇ ਦੋਵਾਂ ਦੀ ਕਰੋ।
ਹਾਂਜੀ,
ਕਈ ਵੀਰ ਕਹਿੰਦੇ ਤਿੰਨਾਂ ਦੀ ਹੋਵੇ, ਕਹਿਣਗੇ
ਬਿਲਕੁਲ ਸਿਆਣੀ।
ਬਿਲਕੁਲ।
ਸੱਤਾਂ ਮਹੀਨਿਆਂ ਦੀ ਆ, ਪੰਜ ਮਹੀਨੇ ਅਗਲੇ ਕਿੱਥੋਂ ਸਾਹਮਣੇ ਗਰੀਬ ਬੰਦੇ ਲੋਕੀ ਭਾਈ।
ਸੱਤਾਂ ਦੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਧੱਕਾ ਵਾ।
ਹਰ ਇੱਕ ਚੀਜ਼ ਭਾਈ ਮੁੱਲਦੀ ਆ।
ਬਿਲਕੁਲ ਸਿਆਣੀ ਗੱਲ ਆ
ਮੈਂ ਤਾਂ ਪਹਿਲੀ ਗੱਲ ਨਾ ਵੀਰ ਜਿਹੜਾ ਵੀ ਉਹਨਾਂ ਦਾ ਆਪਣਾ ਡਾਕਟਰ ਲੈ ਕੇ ਆਵੇ, ਨਾਲ ਉਹ ਰੁਪਈਆ ਹਜ਼ਾਰ ਦੋ ਹਜ਼ਾਰ ਦੇ ਦੇ।
ਉਹ। ਹਾਂਜੀ, ਬਿਲਕੁਲ।
ਆ ਚਲੋ ਵੀ ਆਪਣਾ ਨਹੀਂ ਵੀ ਏਡੀ ਦੂਰੋਂ ਕਹੀਏ ਵੀਰ ਹੁਣ ਇੱਕਦਮ ਮਾਲਵੇ ਚੋਂ ਨਹੀਂ ਆ ਸਕਦੇ,
ਆਹੋ, ਨਹੀਂ ਚਲੋ ਆਵੇ ਵੀ ਆਪਣਾ ਪਤਾ ਲੱਗ ਜਾਂਦਾ ਚਲੋ
ਹਾਂਜੀ ਹਾਂਜੀ,
ਉਹ ਡਾਕਟਰ ਵਿਚਾਰੇ ਕਿਹੜੇ ਵਿਹਲੇ ਏਡੀ ਦੂਰੋਂ ਆ,
ਅਗਲੇ ਨੂੰ। ਹਾਂਜੀ
ਵਿਹਲੇ ਆ, ਸਹੀ ਗੱਲ ਆ।
ਪਰ ਆਪ ਹੀ ਸਹੀ ਦੱਸੋ ਕਿ ਨਹੀਂ?
ਹਾਂ, ਚਲੋ ਭਾਈ ਦਸਾਂ ਪੰਜਾਂ ਦਿਨਾਂ ਦੀ ਗੱਲ ਕੋਈ ਹੁੰਦੀ, ਜਿਹੜਾ ਕਿ ਚੌਂ ਤਿੰਨਾਂ ਤਿੰਨ ਮਹੀਨੇ ਥੋੜਾ ਝੂਠ ਵੱਜਦਾ ਵਾ।
ਨਹੀਂ, ਆਪ ਹੀ ਸਹੀ ਗੱਲ ਆ, ਚਲੋ ਦੋ ਚਵਾਂ ਦਿਨਾਂ ਦਾ ਚਲੋ ਇੱਧਰ ਉੱਧਰ ਹੋ ਜਾਂਦਾ।
ਨਹੀਂ ਬਾਈ,
ਹਾਂ, ਸਾਡੇ ਵਰਗੇ ਸਾਰੇ ਵੀਰ ਭਰਾ ਦੇ, ਉਹ ਵੀ ਆਪਣੇ ਵਰਗੇ ਹੀ ਕਰੇ। ਮੈਂ
ਬਿਲਕੁਲ ਸਿਆਣੀ ਗੱਲ
ਬਿਲਕੁਲ ਬਿਲਕੁਲ
ਨਾ ਇੰਨੀ ਇਮਾਨਦਾਰੀ ਬੜੀ ਹੈ, ਸਾਰੇ ਖਾਤੇ 'ਚ ਪੈਸੇ ਪਾ ਦਿੰਦੇ ਸਾਰੇ ਹੀ।
ਆ।
ਅਸੀਂ ਕਿਸੇ ਨੂੰ ਸੌ ਰੁਪਈਆ ਨਹੀਂ ਭਾਜੀ ਪਾਉਂਦੇ।
ਨਹੀਂ, ਯਕੀਨ ਆ ਨਾ। ਸਹੀ ਗੱਲ ਜੇ।
ਨਹੀਂ ਪਾਉਂਦੇ।
ਇਮਾਨਦਾਰੀ ਉਹਨਾਂ ਦੀ ਭਲਵਾਨ ਸੀ, ਸਾਰੇ ਪੈਸੇ ਖਾਤੇ 'ਚ ਪਾ ਦਿੰਦੇ ਆ।
ਪਾ ਦਿੰਦੇ, ਪਾ ਦਿੰਦੇ, ਸਹੀ ਗੱਲ ਆ। ਲਓ, ਨਹੀਂ, ਸਹੀ ਗੱਲ ਆ ਜੀ।
ਅਸੀਂ ਇਮਾਨਦਾਰੀ ਰਹੀਏ ਨਾ।
ਲਓ ਜੀ, ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।